ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਲੰਧਰ ਤੋਂ। ਸਾਡੇ ਕੋਲ ਇਸ ਏਰੀਏ ਵਿੱਚ ਅਸੀਂ ਖੜੇ ਆ, ਜਿਹੜਾ ਗੜ੍ਹਸ਼ੰਕਰ ਤਹਿਸੀਲ ਬਲਾਕ ਦਾ ਪਿੰਡ ਆ ਬਿਲ ਰਾਮਪੁਰ ਬਿੱਲੜੋਂ, ਔਰ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪਰਲ ਕੰਪਨੀ ਕੰਪਨੀ ਦਾ ਚਿੱਟ ਫੰਡ ਘੁਟਾਲਾ ਹੋਇਆ, ਬਹੁਤ ਸਾਰੇ ਪੀੜਤਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਕਿ ਸਾਡੇ ਜਿਹੜੇ ਪੈਸੇ ਆ ਉਹ ਇਸ ਕੰਪਨੀ ਦੇ ਅ, ਅੰਦਰ ਡੁੱਬ ਚੁੱਕੇ ਨੇ। ਔਰ ਇਹਨਾਂ ਦਾ ਇੱਥੇ ਪੰਜ ਸੌ ਏਕੜ ਦਾ ਇੱਕ ਫਾਰਮ ਹੈ, ਜਿਹੜਾ ਅੱਜ ਲਵਾਰਸ ਤਰੀਕੇ ਨਾਲ ਸਰਕਾਰ ਨੇ ਆਪਣੇ ਨਜ਼ਦੀਕੀਆਂ ਨੂੰ ਦੇ ਰੱਖਿਆ। ਤੁਸੀਂ ਜਾ ਕੇ ਦੇਖੋਗੇ, ਉਹਦੇ ਵਿੱਚ ਤੀਹ ਤੀਹ ਫੁੱਟ ਮਾਈਨਿੰਗ ਹੋ ਚੁੱਕੀ ਹੈ ਔਰ ਉਹਦੇ ਵਿੱਚ ਜਿਹੜਾ ਸਫੈਦਾ ਖੜਾ ਸੀ, ਉਹ ਵੀ ਅਰਬਾਂ ਰੁਪਏ ਦਾ ਸਫੈਦਾ, ਉਹ ਪਤਾ ਹੀ ਨਹੀਂ ਕਿੱਥੇ ਚਲਾ ਗਿਆ। ਤੇ ਜਿਹੜੇ ਲੋਕਾਂ ਦੇ ਪੈਸੇ ਸੀਗੇ, ਜਿਹੜੀ ਇਸ ਕੰਪਨੀ ਨੇ ਉਹਨਾਂ ਲੋਕਾਂ ਦੇ ਪੈਸੇ ਠੱਗੇ, ਉਹਨਾਂ ਨਾਲ ਫਰਾਡ ਕੀਤਾ, ਅੱਜ ਸਰਕਾਰ ਜਿਹੜੀ ਇੱਕ ਅ, ਜਿਵੇਂ ਕਹਿ ਲਈਏ ਕਿ ਐਫ ਡੀ ਸੇਫ ਜਿਹੜੀ ਜ਼ਮੀਨ ਹੈ, ਸਰਕਾਰ ਚਾਹੁੰਦੀ ਤੇ ਉਹ ਸ- ਜ਼ਮੀਨ ਵੇਚ ਕੇ, ਮੈਂ ਕਹਿੰਦਾ ਵੇਚ ਕੇ ਵੀ ਨਾ, ਉੱਥੇ ਜਿਹੜਾ ਸਫੈਦਾ ਸੀ ਅਰਬਾਂ ਰੁਪਏ ਦਾ, ਉਹ ਵੇਚ ਕੇ ਇਹਨਾਂ ਪਿੰਡ ਦੇ ਜਿਹੜੇ ਪੀੜਤ ਲੋਕ, ਲਾਗੇ ਲਾਗੇ ਪਿੰਡਾਂ ਦੇ ਜਿਹੜੇ ਪੀੜਤ ਆ, ਉਹਨਾਂ ਨੂੰ ਅ, ਕਾਫੀ ਹੱਦ ਤੱਕ ਉਹਨਾਂ ਦਾ ਜਿਹੜਾ ਪੈਸਾ ਸੀ ਮੋੜਿਆ ਜਾ ਸਕਦਾ ਸੀ। ਪਰ ਸਰਕਾਰ ਨੂੰ ਗਰੀਬਾਂ ਮਜ਼ਦੂਰਾਂ ਨਾਲ ਮਤਲਬ ਕੋਈ ਨਹੀਂ, ਉਹ ਸਿਰਫ ਤੇ ਆਪਣੇ ਨਜ਼ਦੀਕੀਆਂ ਨਾਲ ਯਾਰੀਆਂ ਪੁਗਾਉਣ ਖਾਤਰ ਇਹੋ ਜਿਹੀ ਅਰਬਾਂ ਰੁਪਏ ਦੀ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ ਤੇ ਮਾਈਨਿੰਗ ਕਰਨ ਲਈ ਉਹਨਾਂ ਨੂੰ ਦਿੱਤੀ ਹੋਈ ਆ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਪੈਸਾ ਇਹਨੇ ਪਰਲ ਕੰਪਨੀ ਵਿੱਚ ਲਾਇਆ, ਇਹਨਾਂ ਲਾਗੇ ਲਾਗੇ ਦੇ ਪਿੰਡਾਂ ਦਾ, ਘੱਟੋ ਘੱਟ ਇਹ ਜ਼ਮੀਨ ਜਾਂ ਵੇਚ ਕੇ ਜਾਂ ਫਸਲ ਕਰਕੇ, ਅਸੀਂ ਤੇ ਇੱਥੋਂ ਤੱਕ ਕਵਾਂਗੇ ਜੇ ਉਹਨਾਂ ਨੇ ਪਰਲ ਕੰਪਨੀ ਨੂੰ ਪੈਸਾ ਦਿੱਤਾ ਤੇ ਇਹ ਜ਼ਮੀਨ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਲੋਕਾਂ ਤੋਂ ਪੈਸਾ ਲੈ ਕੇ ਪਰਲ ਕੰਪਨੀ ਨੇ ਇਹ ਜ਼ਮੀਨ ਖਰੀਦੀ ਆ। ਅਸੀਂ ਚਾਹੁੰਦੇ ਆ ਕਿ ਸਰਕਾਰ ਇਹ ਜ਼ਮੀਨ ਵੇਚ ਕੇ ਕਿਸੇ ਵੀ ਤਰ੍ਹਾਂ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਬਣਦਾ ਜਿਹੜਾ ਉਹਨਾਂ ਦਾ ਪੈਸਾ ਵਾਪਸ ਕਰੇ, ਨਹੀਂ ਤੇ ਉਹ ਲੋਕ ਲੋਕਾਂ ਨੂੰ ਇਸ ਜ਼ਮੀਨ ਸਪੁਰਦ ਕਰ ਦਿੱਤੀ ਜਾਵੇ ਕਿ ਉਹਨਾਂ ਦੇ ਪੈਸੇ ਨਾਲ ਜ਼ਮੀਨ ਖਰੀਦੀ ਹੈ ਤੇ ਜ਼ਮੀਨ ਉੱਤੇ ਉਹਨਾਂ ਲੋਕਾਂ ਨੂੰ ਕਾਬਜ਼ ਕਰਵਾ ਦਿੱਤਾ ਜਾਵੇ। ਅਸੀਂ ਇਹ ਲੜਾਈ ਅਖੀਰ ਤੱਕ ਲੜਾਂਗੇ ਔਰ ਉਹਨਾਂ ਲੋਕਾਂ ਨੂੰ ਇਨਸਾਫ ਦਿਵਾ ਕੇ ਰਵਾਂਗੇ ਜਿਨ੍ਹਾਂ ਲੋਕਾਂ ਨਾਲ ਇਸ ਪਰਲ ਕੰਪਨੀ ਨੇ ਠੱਗੀ ਕੀਤੀ ਹੈ। ਔਰ ਅਸੀਂ ਇਸ ਜਿਹੜੀ ਬਲਾਕ ਦੀ ਜ਼ਿੰਮੇਵਾਰੀ ਹੈ ਲਖਵੀਰ ਸਿੰਘ ਲੱਖੀ ਜੀ ਨੂੰ ਲੱਕੀ ਜੀ ਨੂੰ ਦੇ ਰਹੇ ਹਾਂ, ਜਿਹੜੇ ਇੱਥੋਂ ਗੜ੍ਹਸ਼ੰਕਰ ਬਲਾਕ ਦੇ ਪ੍ਰਧਾਨ ਅਸੀਂ ਨਿਯੁਕਤ ਕਰ ਰਹੇ ਹਾਂ, ਤੇ ਮੇਰੇ ਨਾਲ ਹੁਸ਼ਿਆਰਪੁਰ ਦੇ ਪ੍ਰਧਾਨ ਅ, ਗੋਪਾਲ ਅੰਗਰਾ ਜੀ ਵੀ ਮੌਜੂਦ ਨੇ। ਇਹਨਾਂ ਦੀ ਪ੍ਰਧਾਨਗੀ ਹੇਠ ਸਰਦਾਰ ਲਖਵੀਰ ਸਿੰਘ ਲੱਕੀ ਨੂੰ ਅਸੀਂ ਅ, ਗੜ੍ਹਸ਼ੰਕਰ ਤੋਂ ਜਿਹੜਾ ਬਲਾਕ ਪ੍ਰਧਾਨ ਹੈ ਨਿਯੁਕਤ ਕਰਦੇ ਹਾਂ, ਔਰ ਜਿਹੜਾ ਵੀ ਇੱਥੋਂ ਦੀ ਲੜਾਈ ਹੋਏਗੀ, ਇਹ ਪ੍ਰਧਾਨ ਸਾਹਿਬ ਲਖਵੀਰ ਸਿੰਘ ਜੀ ਬਲਾਕ ਪ੍ਰਧਾਨ ਇਹ ਰਲ ਮਿਲ ਕੇ ਇੱਥੋਂ ਦੇ ਲੋਕਾਂ ਨੂੰ ਇਨਸਾਫ ਦਿਵਾਉਣਗੇ। ਤੇ ਉਮੀਦ ਕਰਦਾ ਕਿ ਹਰ ਇਸ ਦੱਬੇ ਕੁਚਲੇ ਲੋਕਾਂ ਦੀ ਲੜਾਈ ਇਹ ਤਕੜੇ ਹੋ ਕੇ ਲੜਨਗੇ, ਤੇ ਇਸ ਲੜਾਈ ਵਿੱਚ ਪੂਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਇਹਨਾਂ ਦਾ ਮੋਢੇ ਨਾਲ ਮੋਢਾ ਅ, ਲਾ ਕੇ ਸਹਿਯੋਗ ਕਰੇਗੀ। ਹਰ ਇੱਕ ਵੀ ਵੀਰ ਨੂੰ ਅ, ਬੇਨਤੀ ਹੈ ਕਿ ਜਿਹੜਾ ਇਸ ਚਿੱਟ ਫੰਡ ਪ- ਕੰਪਨੀ ਤੋਂ ਪੀੜਤ ਹੈ, ਇਹਨਾਂ ਨਾਲ ਸੰਪਰਕ ਕਰੇ ਤਾਂ ਜੋ ਆਪਾਂ ਆਉਣ ਵਾਲੇ ਦਿਨਾਂ ਵਿੱਚ ਇਸ ਸੰਘਰਸ਼ ਨੂੰ ਹੋਰ ਤਿੱਖਿਆਂ ਕਰਕੇ ਉਹਨਾਂ ਨੂੰ ਇਨਸਾਫ ਦਿਵਾ ਸਕੀਏ।
ਲਖਵੀਰ ਸਿੰਘ, ਸਰਪੰਚ ਪਿੰਡ ਮੁਣਵਾਲ। ਮੈਨੂੰ ਅੱਜ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੇ ਬਲ- ਗੜ੍ਹਸ਼ੰਕਰ ਬਲਾਕ ਦਾ ਪ੍ਰਧਾਨ ਨਿਯੁਕਤ ਕੀਤਾ। ਮੈਂ ਉਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ। ਅਸੀਂ ਇੱਥੇ ਇਲਾਕੇ ਬੇੜੋਂ ਦੇ ਨੇੜੇ ਪਰਲ ਕੰਪਨੀ ਨੇ ਜੋ ਲੋਕਾਂ ਦਾ ਪੈਸਾ ਦੱਬਿਆ ਹੈ, ਪੈਸਾ ਲੈ ਕੇ ਪੰਜ ਛੇ ਸੌ ਕਿੱਲਾ ਜ਼ਮੀਨ ਦਾ ਬਣਾਇਆ, ਪੈਸਾ ਲੈ ਕੇ ਭੱਜ ਗਈ ਕੰਪਨੀ। ਇਸ ਵੇਲੇ ਕੋਈ ਉਹਦਾ ਬਾਲੀ ਵਾਰਸ ਨਹੀਂ ਹੈਗਾ। ਅਸੀਂ ਉਹਨਾਂ ਲੋਕਾਂ ਦੇ ਇੱਕ ਇੱਕ ਰੁਪਈਆ ਵਾਪਸ ਕਰਨ ਦੀ ਉਮੀਦ ਦਵਾਉਂਦੇ ਹਾਂ, ਕੋਸ਼ਿਸ਼ ਕਰਾਂਗੇ ਤੇ ਜਥੇਬੰਦੀ ਸਾਡਾ ਪੂਰੀ ਤਰ੍ਹਾਂ ਸਾਥ ਦਿੰਦੀ ਆ ਤੇ ਅਸੀਂ ਹਰ ਤਰ੍ਹਾਂ ਨਾਲ ਨਾਲ ਖੜਾਂਗੇ ਲੋਕਾਂ ਦੇ।
ਮੈਂ ਗੋਪਾਲ ਲੰਗਰਾ, ਸਟੇਟ ਡਿਸਟ੍ਰਿਕਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਅੱਜ ਆਪਾਂ ਆਪਣੇ ਛੋਟੇ ਭਰਾ ਲਖਵੀਰ ਸਿੰਘ ਲੱਖੀ ਜੀ ਲਖਵੀਰ ਸਿੰਘ ਲੱਖੀ ਜੀ ਨੂੰ ਬਲਾਕ ਗੜ੍ਹਸ਼ੰਕਰ ਦੇ ਪ੍ਰਧਾਨ ਨਿਯੁਕਤ ਕਰਦੇ ਆ। ਤਾਂ ਜਿਹੜੀ ਇੱਥੇ ਕੋਈ ਵੀ ਕਿਸੇ ਵੀ ਜ਼ਿਮੀਂਦਾਰ ਭਰਾ ਨੂੰ ਜਾਂ ਕਿਸੇ ਮਜ਼ਦੂਰ ਭਰਾ ਨੂੰ ਕੋਈ ਪ੍ਰੋਬਲਮ ਆ, ਉਹਦੇ ਵਾਸਤੇ ਅਸੀਂ ਚੌਵੀ ਘੰਟੇ ਕੰਮ ਕਰਨ ਲਈ ਆਪਣੇ ਆਪ ਨੂੰ ਸਮਰਪਿਤ ਕਰਦੇ ਆ। ਕਿਸੇ ਵੀ ਮਜ਼ਦੂਰ ਭਰਾ ਨੂੰ, ਜ਼ਿਮੀਂਦਾਰ ਭਰਾ ਨੂੰ ਕੋਈ ਵੀ ਕਿਸੇ ਕਿਸਮ ਦੀ ਵੀ ਪ੍ਰੋਬਲਮ ਆ, ਆਣ ਕੇ ਸਾਨੂੰ ਮਿਲੇ, ਦੱਸੇ, ਸਾਡੇ ਨਾਲ ਕੰਟੈਕਟ ਕਰੇ। ਦੂਸਰਾ ਇੱਕ ਪਰਲ ਚਿੱਟ ਫੰਡ ਕੰਪਨੀ, ਜਿਹਨੇ ਇੱਕ ਖਰਬਾਂ ਰੁਪਇਆਂ ਦਾ ਘੁਟਾਲਾ ਪੂਰੇ ਹਿੰਦੁਸਤਾਨ 'ਚ ਕੀਤਾ, ਇੱਥੇ ਸਾਡੇ ਵੀ ਏਰੀਏ ਦੇ ਵਿੱਚ ਉਹਨਾਂ ਦੀ ਪੰਜ ਸੌ ਅੱਸੀ ਏਕੜ ਜ਼ਮੀਨ ਆ, ਜਿਹੜੀ ਉਹਨਾਂ ਨੇ ਲੋਕਾਂ ਕੋਲੋਂ ਪੈਸਾ ਇਕੱਠਾ ਕਰਕੇ ਖਰੀਦੀ ਹੋਈ ਆ, ਜਿਹੜੀ ਆ ਅੱਜ ਜਿਹਨਾਂ ਨੂੰ ਜਿਹੜੇ ਸਾਡੇ ਰਾਜਨੀਤਿਕ ਲੋਕ ਆ ਆਪਣਾ ਜਿਹੜਾ ਸੋਰਸ ਆਫ ਇਨਕਮ ਬਣਾਇਆ ਹੋਇਆ। ਜਿਹੜੇ ਉਹ ਗਰੀਬ ਲੋਕ ਜਿਨ੍ਹਾਂ ਨੇ ਇਦਾਂ ਦੀਆਂ ਧੁੱਪਾਂ ਦੇ ਵਿੱਚ ਮਜ਼ਦੂਰੀਆਂ ਕਰ ਕਰਕੇ ਆਪਣਾ ਢਿੱਡ ਕੱਟ ਕੱਟ ਕੇ ਲੋਕ ਇਹਨਾਂ ਨੂੰ ਪੈਸਾ ਦਿੱਤਾ ਆ, ਉਹਨਾਂ ਦੀ ਕੋਈ ਪੁੱਛ ਨਹੀਂ ਹੈਗੀ। ਸਾਡੀ ਇਹ ਮੰਗ ਆ ਉਹਨਾਂ ਗਰੀਬਾਂ ਦਾ, ਜੇ ਪ੍ਰਸ਼ਾਸਨ ਉਹਨਾਂ ਨਾਲ ਬਿਲਕੁਲ ਹੀ ਓਨੈਸਟ ਆ ਤਾਂ ਉਹਨਾਂ ਦਾ ਪੈਸਾ, ਇਹਨਾਂ ਦੀਆਂ ਪ੍ਰਾਪਰਟੀਆਂ ਨਿਲਾਮ ਕਰਕੇ ਵਾਪਸ ਦਵਾਇਆ ਜਾਵੇ।